ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ 3:45 ਦਾ ਤੇ ਅੱਜ ਆਪਣੇ ਲੱਗੀਆਂ ਨੇ ਜੀ ਤੀਆਂ, ਕਿਉਂਕਿ ਮੈਂ ਪੇਕਿਆਂ ਤੋਂ ਆ ਗਈ ਹਾਂ ਰੱਖੜੀਆਂ ਬੰਨ੍ਹ ਕੇ ਤੇ ਹੁਣ ਆਪਾਂ ਚੱਲੇ ਹਾਂ ਜੀ ਤੀਆਂ ਤੇ, ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਜੀ। ਅੱਜ ਆਪਣੇ ਪਿੰਡ ਤੀਆਂ ਨੇ, ਇੱਧਰ ਵੀ ਚੱਲੂਗਾ, ਸਾਰੇ ਚੱਲੇ ਹਾਂ ਜੀ ਆਪਾਂ। ਚਲੋ ਠੀਕ ਹੈ ਜੀ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਚਲੋ ਠੀਕ ਹੈ ਜੀ।
ਆ ਜਾਓ ਭਾਈ, ਆਜੋ ਭਾਈ, ਲੈਮਨ ਵਾਲੇ, ਮਸੰਮੀ ਜੂਸ ਵਾਲੇ, ਅਨਾਨਾਸ, ਮਸੰਮੀ।
ਸਾਉਣ ਮਹੀਨਾ ਦਿਨ ਤੀਆਂ ਦੇ, ਮਹੀਨਾ ਵਰੇ ਮੇਘਲਾ ਗੋਡੇ ਗੋਡੇ ਚਾਅ ਵੇ ਮੈਂ ਘੱਲਾਂ ਸੁਨੇਹਾ।
ਤੀਆਂ ਵੇਖਣ ਆ ਵੇ ਮੈਂ ਘੱਲਾਂ ਸੁਨੇਹਾ, ਤੀਆਂ ਵੇਖਣ ਆ ਵੇ ਮੈਂ ਘੱਲਾਂ ਸੁਨੇਹਾ,
ਤੀਆਂ ਵੇਖਣ ਆ ਵੇ ਮੈਂ ਘੱਲਾਂ ਸੁਨੇਹਾ। ਹੋਰਾਂ ਦੇ ਮਾਹੀਏ ਤੀਆਂ ਦੇਖਣ,
ਹੋਰਾਂ ਦੇ ਮਾਹੀਏ ਤੀਆਂ, ਹੋਰਾਂ ਦੇ ਮਾਹੀਏ ਤੀਆਂ ਵੇਖਣ, ਹੋਰਾਂ ਦੇ ਮਾਹੀਏ ਤੀਆਂ ਵੇਖਣ। ਮੇਰਾ ਗੁੱਡੇ ਟਪਾ ਵੇ ਕੀ ਰਾਣੀ ਜਾਣਦਾ, ਤੀਆਂ ਵੇਖਣ ਆ ਵੇ ਕੀ ਰਾਣੀ ਜਾਣਦਾ, ਤੀਆਂ ਵੇਖਣ ਆ ਵੇ ਕੀ ਰਾਣੀ ਜਾਣਦਾ, ਤੀਆਂ ਵੇਖਣ ਆ ਵੇ ਕੀ ਰਾਣੀ ਜਾਣਦਾ। ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਐ।
ਫੇਸਬੁੱਕ ਤੇ ਅਕਾਊਂਟ ਬਣਾਇਆ ਬਈ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਬਈ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਬਈ ਉਮਰਾਂ 'ਚ ਕੀ ਰੱਖਿਆ। ਨਦੀ ਦੇ ਕਿਨਾਰੇ ਖਿੜੇ ਦੋ ਫੁੱਲ ਸੂਹੇ,
ਨਦੀ ਦੇ ਕਿਨਾਰੇ ਖਿੜੇ ਦੋ ਦੇ ਬੂਹੇ।
ਵੇਹੜਾ ਵਸੇ ਵੇ ਬਾਬਲਾ ਤੇਰਾ,
ਮੌਜਾਂ ਮਾਣ ਰਹੀਆਂ। ਵੇਹੜਾ ਵਸੇ ਵੇ ਬਾਬਲਾ ਤੇਰਾ, ਮੌਜਾਂ ਮਾਣ ਰਹੀਆਂ। ਵੇਹੜਾ ਵਸੇ ਵੇ ਬਾਬਲਾ ਤੇਰਾ, ਮੌਜਾਂ ਮਾਣ ਰਹੀਆਂ।
ਡੋਈ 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 ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ
ਵਾਰਨ ਹੋਈ ਕੁੜੀਓ, ਨੀ ਮੈਂ
ਇਹ ਕੁੜੀਆਂ ਲਈ ਤਾੜੀ ਮਾਰੋ, ਪਿਛਲੇ ਸਾਲ ਵੀ ਇਹ
ਗਿੱਧੇ ਵਿੱਚ ਕਿਵੇਂ ਲੱਗਾ ਪੈਣ ਗਣ ਕਾਟਾ। ਗਿੱਧੇ ਵਿੱਚ ਕਿਵੇਂ ਲੱਗਾ ਪੈਣ ਗਣ ਕਾਟਾ, ਮੈਥੋਂ ਸ਼ੁਰੂ ਹੋਈਆਂ ਨਵੀਆਂ ਕਹਾਣੀਆਂ। ਵੇਖੇ ਦੋਵੇਂ ਪੈਣਾ ਨੱਚੀਆਂ, ਸਾਰੇ ਨੱਚੀਆਂ, ਸਾਰੇ ਨੱਚੀਆਂ ਕਰਾਣੀਆਂ
ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ। ਵਸਦਾ ਰਹੇ ਮੇਰੇ ਬਾਬਲ ਦਾ ਵੇਹੜਾ, ਧੀਆਂ ਦੀ ਇਹੋ ਦੁਆ, ਮੈਂ ਸਦਕੇ ਧੀਆਂ ਦੀ ਇਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ। ਵਸਦਾ ਰਹੇ ਮੇਰੇ ਬਾਬਲ ਦਾ ਵੇਹੜਾ, ਧੀਆਂ ਦੀ ਇਹੋ ਦੁਆ, ਮੈਂ ਸਦਕੇ ਧੀਆਂ ਦੀ ਇਹੋ ਦੁਆ। ਸਖੀਆਂ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਸਖੀਆਂ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਬਚਪਨ ਬੀਤਿਆ ਆਈ ਜਵਾਨੀ ਨੀ ਆ ਗਏ ਮਹਿਕਾਂ ਦੇ ਵਣਜਾਰੇ। ਵੀਰੇ ਦੇ ਬਾਗੀਂ ਚੰਬਾ ਸੀ ਖਿੜਿਆ, ਵੀਰੇ ਆ ਦੋਵੇਂ ਭੈਣ ਭਰਾ। ਵਸਦਾ ਰਹੇ ਮੇਰੇ ਵੀਰੇ ਦਾ ਵੇਹੜਾ, ਭੈਣਾਂ ਦੀ ਇਹੋ ਦੁਆ, ਮੈਂ ਸਦਕੇ।
ਹੀਂਗ ਚੜ੍ਹਾ ਲਾ।
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਮਾਰ ਕੇ ਆ ਜਾ ਨੀ, ਮੋਰਨੀ ਪਹਿਲਾਂ ਪਾ ਜਾ ਨੀ। ਨਵਾਂ ਹੀ ਟਰੈਂਡ ਆਇਆ, ਮੈਨੂੰ ਕਿੱਲ ਕਰ। ਵੇ ਜਾਨ ਤੇਰੀ ਮੈਥੋਂ ਬਿਨਾਂ ਜੱਚਦੀ ਨੀ ਕੱਲੀ, ਲਾ ਕੇ ਟੌਮ ਫੋਰਡ ਜਦੋਂ ਨਾਲ ਤੇਰੇ ਚੱਲੀ, ਵੇਖੀਂ ਵੱਖਰਾ ਹੀ ਆਉਣਾ ਏ ਨਜ਼ਾਰਾ, ਗੱਲਾਂ ਨਾਲ ਹੋਣਾ ਨੀ ਗੁਜ਼ਾਰਾ। ਲੈ ਦੇ ਮੈਨੂੰ ਸੋਹਣਿਆ ਸ਼ਰਾਰਾ, ਲੱਗਦਾ ਏ ਮੈਨੂੰ ਬੜਾ ਪਿਆਰਾ। ਲੈ ਦੇ ਮੈਨੂੰ ਸੋਹਣਿਆ ਸ਼ਰਾਰਾ।
ਤੇਰੇ ਨੇ ਉਲਟਾ ਸੂਟ ਟੰਗ ਨੀ, ਗਾਜਰੇ ਤੇਰੇ ਗਾਜਰ ਦੀ ਦਾ ਰੰਗ ਨੀ, ਸੋਨੇ ਤੇ ਸੁਹਾਗਾ ਨਾ ਕਰੇ ਤੇ ਸੰਗ ਨੀ, ਕਰਦਾ ਏ ਦਿਲ ਤੇਰਾ ਅੰਗ ਅੰਗ ਨੀ, ਤੇਰੀ ਸੋਹਣੀ ਏ ਦੁਰਾਣੀ ਵਰਗੀ।
ਆ ਜਾ।
ਵੇਖੀਂ ਹੱਥ ਇੱਕ ਦਿਨ ਪਾ ਲੂ ਜੱਟ ਨੀ, ਕੱਚਿਆਂ ਦੁੱਧਾਂ ਦੇ ਨਾਲ ਪਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾਹ ਲੂ ਜੱਟ ਨੀ। ਕੱਚਿਆਂ ਦੁੱਧਾਂ ਦੇ ਨਾਲ ਪਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾਹ ਲੂ ਜੱਟ ਨੀ। ਬੰਦ ਕਰਦੇ ਯਾਰੀਆਂ ਤੇ ਟਾਈਮ ਪੈਣ ਕੱਢਣਾ। ਨਿੱਤ ਬਣ ਬਣ ਮੇਰੇ ਮੂਹਰੇ ਆਉਂਦੀਆਂ, ਨਿੱਤ ਬਣ ਬਣ ਮੇਰੇ ਮੂਹਰੇ ਆਉਂਦੀਆਂ, ਸਾਰੀਆਂ ਨੂੰ ਤੱਕਦੀ ਫਿਰੇ। ਉਹ ਮੁੰਡਾ ਮਿਸ਼ਰੀ ਦੀ ਡਲੀ ਵਰਗਾ, ਕੁੜੀ ਸਾਂਭ ਸਾਂਭ ਰੱਖਦੀ ਫਿਰੇ। ਮੁੰਡਾ ਮਿਸ਼ਰੀ ਦੀ ਡਲੀ ਵਰਗਾ, ਕੁੜੀ ਸਾਂਭ ਸਾਂਭ ਰੱਖਦੀ ਫਿਰੇ। ਇੰਨਾ ਵੀ ਕਿਊਟ ਨਹੀਂ ਉਹ ਸੱਚੀ ਮੁੱਚੀ ਤੂੰ।
ਇੱਕ ਮੇਰੇ ਦਿਓਰ ਦਾ ਕਤੂਰਾ ਰਲਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ। ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ। ਉੱਤੋਂ।